ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਸਭ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੀ ਚੈਨਲ ਦੇ ਉੱਤੇ। ਮੈਂ ਪ੍ਰੀਤ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਹੋਇਆ, ਇਹ ਵਾਲਾ ਵੀਕ ਚੱਲੇਗਾ ਆਪਣਾ ਰਾਖੀ ਆਫਰ ਦੇ ਵਿੱਚ, ਰੱਖੜੀ ਆਫਰ ਦੇ ਵਿੱਚ, ਤਾਂ ਆਪਾਂ party wear ਕਲੈਕਸ਼ਨ ਹੀ ਲੈ ਕੇ ਆਵਾਂਗੇ ਇਸ ਵੀਕ। ਸੋ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਠੀਕ ਹੈ? ਅਗਰ ਤੁਸੀਂ ਸੂਟ ਪਰਚੇਜ਼ ਨਹੀਂ ਵੀ ਕਰਨੇ, ਨਹੀਂ ਵੀ ਲੈਣੇ, ਤਾਂ ਤੁਸੀਂ ਸੂਟਸ ਦੇਖ ਕੇ ਡਿਜ਼ਾਈਨ ਦੇਖ ਸਕਦੇ ਹੋ, ਆਈਡੀਆਜ਼ ਦੇਖ ਸਕਦੇ ਹੋ, ਹਨਾ? ਜਾਂ ਸਾਨੂੰ ਪੁੱਛ ਵੀ ਸਕਦੇ ਹੋ ਤੁਸੀਂ, ਠੀਕ ਹੈ? ਸੂਟ ਨਹੀਂ ਵੀ ਪਰਚੇਜ਼ ਕਰਨਾ, ਫਿਰ ਵੀ ਤੁਸੀਂ ਸਾਡੇ ਤੋਂ ਆਈਡੀਆ ਲੈ ਸਕਦੇ ਹੈਗੇ ਹੋ ਵੀ ਦੀ ਇਹ ਵਾਲਾ ਡਿਜ਼ਾਈਨ ਕਿਵੇਂ ਬਣੇਗਾ ਜਾਂ ਕਿੰਨੇ ਵਿੱਚ ਰੈਡੀ ਹੋਏਗਾ, ਅਸੀਂ ਇਹਦੇ ਵਿੱਚ ਹੋਰ ਕੀ ਕਰ ਸਕਦੇ ਹਾਂ, ਸੂਟ ਨੂੰ ਡਿਜ਼ਾਈਨਰ ਕਿਵੇਂ ਬਣਾ ਸਕਦੇ ਹਾਂ। ਤਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਜੋ ਵੀ ਹੈ ਇਨਫੋਰਮੇਸ਼ਨ ਆ, ਉਹ ਸਾਡੇ ਤੋਂ ਲੈ ਸਕਦੇ ਹੋ, ਅਗਰ ਸਾਡੇ ਕੋਲੋਂ ਪਰਚੇਸ ਨਹੀਂ ਵੀ ਕਰਨਾ ਤਾਂ। ਸੋ ਜਿਨ੍ਹਾਂ ਨੇ ਚੈਨਲ ਨੂੰ ਫੋਲੋ ਕੀਤਾ ਹੋਇਆ ਐਂਡ ਸਬਸਕ੍ਰਾਈਬ ਕੀਤਾ ਹੋਇਆ, thank you, ਬਹੁਤ ਬਹੁਤ ਸ਼ੁਕਰੀਆ ਜੋ ਇੰਨਾ ਪਿਆਰ ਦਿੰਦੇ ਨੇ। ਐਂਡ ਜਿਹੜੇ ਮੇਰੇ ਕਸਟਮਰ ਰੈਗੂਲਰ ਮੈਨੂੰ ਆਰਡਰ ਦੇ ਰਹੇ ਨੇ, ਵੀਡੀਓਜ਼ ਦੇਖਦੇ ਨੇ, ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ, ਉਹਨਾਂ ਦਾ ਦਿਲੋਂ ਧੰਨਵਾਦ ਹੈ ਜੀ, ਬਹੁਤ ਬਹੁਤ ਸ਼ੁਕਰੀਆ ਹੈਗਾ। ਐਂਡ ਸੂਟ ਤੁਸੀਂ ਦੇਖ ਰਹੇ ਹੋ, full heavy party wear collection ਆ। ਸਕਰੀਨ ਤੇ ਚੱਲ ਰਹੇ ਸਾਰੇ ਹੀ ਸੂਟ ਹੈਵੀ ਕਲੈਕਸ਼ਨ ਦੇ ਵਿੱਚ ਰਹਿਣ ਵਾਲੇ ਹੈਗੇ ਆ। ਸਭ ਦੇ ਪ੍ਰਾਈਸ ਡਿਫਰੈਂਟ ਰਹਿਣ ਵਾਲੇ ਹੈਗੇ ਆ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਆਨਲਾਈਨ ਹੀ ਕਰਨੀ ਪਏਗੀ ਤੁਹਾਨੂੰ। ਸੋ ਆਲ ਓਵਰ ਇੰਡੀਆ ਵੀ ਸ਼ਿਪਿੰਗ ਅਵੇਲੇਬਲ ਹੈ। ਕਿਸੇ ਵੀ ਤਰ੍ਹਾਂ ਦਾ ਸੂਟ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ, ਆਪਣੇ ਤਰੀਕੇ ਨਾਲ ਰੈਡੀ ਕਰਵਾ ਸਕਦੇ ਹੈਗੇ ਹੋ। ਕਿਸੇ ਵੀ ਕਲਰ 'ਚ, ਕਿਸੇ ਵੀ fabric ਤੇ ਕੋਈ ਵੀ ਡਿਜ਼ਾਈਨ ਤੁਸੀਂ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਇਹ ਸਾਰੇ ਹੀ party wear ਵੈਡਿੰਗ ਕਲੈਕਸ਼ਨ ਹੈ ਜੋ ਸਟਾਰਟ ਹੋਈ ਹੋਈ ਹੈ ਆਪਣੀ ਹੁਣ, ਕਿਉਂਕਿ ਅੱਗੇ ਵਿੰਟਰ ਆਉਣ ਵਾਲਾ ਹੈਗਾ, ਤਾਂ ਇਹੀ ਸੂਟ ਅੱਗੇ ਚੱਲਣਗੇ। ਸੋ ਹੁਣ ਇਹ ਆਫਰ ਦੇ ਵਿੱਚ ਹੈਗੇ ਆ। ਸੋ ਦੇਰ ਨਾ ਕਰਦੇ ਹੋਏ ਤੁਸੀਂ ਜਲਦੀ ਤੋਂ ਜਲਦੀ ਆਪਣੇ ਆਰਡਰ ਪਲੇਸ ਕਰੋ and thank you so much.